ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਦਾਸ ਉਮੀਦ ਕਰਦਾ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ ਜੀ। ਦਾਸ ਵੀ ਮਿਹਰ ਹੈ, ਕਿਰਪਾ ਆਪ ਸਭ ਦੀ ਚੜ੍ਹਦੀ ਕਲਾ 'ਚ ਹੈ ਜੀ, ਪਿਤਾ ਪਰਮੇਸ਼ਵਰ ਦੀ ਮਿਹਰ ਹੈ। ਗੁਰੂ ਪਿਆਰਿਓ, ਬਹੁਤ ਸਾਰੇ ਗੁਰੂ ਪਿਆਰਿਆਂ ਦੇ ਪ੍ਰਸ਼ਨ ਆਏ ਹੋਏ ਹਨ, ਜਿਹਦੇ 'ਚ ਜ਼ਿਆਦਾਤਰ ਗੁਰੂ ਪਿਆਰਿਆਂ ਨੂੰ ਦਿੱਕਤ ਆ ਰਹੀ ਹੈ ਕਿ ਸਿਰ ਦੁਖਦਾ ਹੈ, ਨਾਮ ਸਿਮਰਨ ਜਪਦੇ ਹਾਂ, ਕੰਨਾਂ ਦੇ ਵਿੱਚ ਛਾਂ ਛਾਂ ਦੀ ਆਵਾਜ਼ ਬਹੁਤ ਆਉਂਦੀ ਹੈ, ਕਈਆਂ ਦੇ ਸੀਟੀਆਂ ਵੱਜਦੀਆਂ ਹਨ। ਬਹੁਤ ਸਾਰੇ ਗੁਰੂ ਪਿਆਰਿਆਂ ਨੂੰ ਬਹੁਤ ਤਰ੍ਹਾਂ ਦੇ ਰੰਗ ਨਜ਼ਰ ਆਉਂਦੇ ਹਨ, ਕਈਆਂ ਨੂੰ ਆਨੰਦ ਆ ਰਿਹਾ ਹੈ, ਕਈਆਂ ਨੂੰ ਡਿਸਟਰਬੈਂਸ ਹੈ, ਕਈ ਡਾਕਟਰਾਂ ਕੋਲ ਜਾ ਰਹੇ ਨੇ ਕਿ ਜੀ ਸਾਨੂੰ ਦਿੱਕਤ ਆ ਰਹੀ ਹੈ, ਕਈ ਡਰੇ ਘਬਰਾਏ ਹੋਏ ਹਨ ਕਿ ਬਈ ਇਹ ਕੀ ਮਸਲਾ ਹੈ, ਸਾਨੂੰ ਸਮਝ ਨਹੀਂ ਆ ਰਹੀ, ਵਿਚਲਿਤ ਹੋ ਰਹੇ ਹਨ। ਅਤੇ ਕੁਝ ਗੁਰੂ ਪਿਆਰੇ ਨੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਆਨੰਦ ਵੀ ਆ ਰਿਹਾ ਹੈ, ਪਰ ਜਾਣਕਾਰੀ ਨਹੀਂ ਹੈ ਕਿ ਬਈ ਇਹ ਕੀ ਮਸਲਾ ਹੈ। ਗੁਰੂ ਪਿਆਰਿਓ, ਜਿੰਨੀ ਕੁ ਦਾਸ ਨੂੰ ਸੋਝੀ ਹੈ, ਇਹ ਸਾਡੀ ਅਵਸਥਾ ਬਣ ਰਹੀ ਹੈ। ਅਸੀਂ ਭਾਗਾਂ ਵਾਲੇ ਹਾਂ ਕਿ ਅਸੀਂ ਉਸ ਹਾਈਵੇ 'ਤੇ ਚੜ੍ਹ ਰਹੇ ਹਾਂ ਜਿੱਥੇ ਸਾਨੂੰ ਪਿਤਾ ਪਰਮੇਸ਼ਵਰ ਨੇ ਅਵਸਥਾ ਦੇਣੀ ਹੈ। ਇਹਦੇ 'ਚ ਸਾਨੂੰ ਥੋੜ੍ਹੀ ਜਿਹੀ ਜਾਣਨ ਦੀ ਜ਼ਰੂਰਤ ਹੈ। ਦਾਸ ਨੂੰ ਜੋ ਮੈਸੇਜ ਪੜ੍ਹ ਕੇ ਪਤਾ ਲੱਗਦਾ ਹੈ, ਜਾਣਕਾਰੀ ਹੁੰਦੀ ਹੈ, ਸਾਡੇ ਅੰਦਰ ਭਾਵਨਾ ਦੀ ਕਾਫੀ ਕਮੀ ਮਹਿਸੂਸ ਹੁੰਦੀ ਹੈ। ਦਾਸ ਨੂੰ ਜੋ ਪਤਾ ਲੱਗ ਰਿਹਾ ਹੈ ਆਪ ਜੀ ਦੀ ਜਾਣਕਾਰੀ ਤੋਂ, ਮੈਸੇਜ ਤੋਂ, ਬਹੁਤ ਵਾਰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਸ ਤਰ੍ਹਾਂ ਆਪਾਂ ਕੋਈ ਦੁਨਿਆਵੀ ਚੀਜ਼ ਪ੍ਰਾਪਤ ਕਰ ਰਹੇ ਹੁੰਦੇ ਹਾਂ। ਸਾਨੂੰ ਜੋ ਪਿਤਾ ਪਰਮੇਸ਼ਵਰ ਨੇ ਦੇਣਾ ਹੈ ਗੁਰੂ ਪਿਆਰਿਓ, ਸਾਨੂੰ ਉਸ ਦੇ ਬਾਰੇ ਜਾਣਕਾਰੀ ਨਹੀਂ ਹੈ, ਸਾਨੂੰ ਪਤਾ ਨਹੀਂ ਕਿ ਇਹ ਕਿੰਨੀ ਵੱਡੀ ਅਨਮੋਲ ਚੀਜ਼ ਹੈ। ਜਿਸ ਰਸਤੇ 'ਤੇ ਅਸੀਂ ਚੱਲ ਰਹੇ ਹਾਂ, ਜੋ ਅਵਸਥਾ ਸਾਡੀ ਬਣ ਰਹੀ ਹੈ, ਇੱਥੋਂ ਤੱਕ ਪਹੁੰਚਣ ਲਈ ਸਾਡੀ ਬਹੁਤ ਲੰਬੀ ਜਰਨੀ ਹੈ। ਅਸੀਂ ਹਜ਼ਾਰਾਂ ਜਨਮ ਲੈ ਚੁੱਕੇ ਹਾਂ ਇੱਥੋਂ ਤੱਕ ਪਹੁੰਚਣ ਵਾਸਤੇ, ਤਾਂ ਸਾਨੂੰ ਇਹ ਚੀਜ਼ ਦੀ ਹੁਣ ਪ੍ਰਾਪਤੀ ਹੋ ਰਹੀ ਹੈ। ਅਸੀਂ ਪਲੇਟਫਾਰਮ 'ਤੇ ਪਹੁੰਚੇ ਹਾਂ। ਗੁਰੂ ਪਿਆਰਿਓ, ਸਾਡੇ ਅੰਦਰ ਭਾਵਨਾ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ ਉਸ ਪਿਤਾ ਪਰਮੇਸ਼ਵਰ ਦੇ ਲਈ। ਉਹ ਤਾਂ ਹੀ ਹੋਏਗੀ ਜੇ ਸਾਨੂੰ ਪਤਾ ਲੱਗੇਗਾ ਅਸੀਂ ਕਿੱਥੇ ਖੜ੍ਹੇ ਹਾਂ, ਸਾਡੀ ਕੀ ਸਟੇਜ ਹੈ, ਸਾਨੂੰ ਇੱਦੋਂ ਅੱਗੇ ਕੀ ਮਿਲਣਾ ਹੈ, ਜੋ ਸਾਡੇ ਨਾਲ ਹੋ ਰਿਹਾ ਕੀ ਉਹ ਚੰਗਾ ਹੈ, ਬੁਰਾ ਹੈ, ਰਿੱਧੀਆਂ ਸਿੱਧੀਆਂ ਕਰਾ ਰਹੀਆਂ ਹਨ ਜਾਂ ਪਿਤਾ ਪਰਮੇਸ਼ਵਰ ਦੀ ਕਿਰਪਾ ਹੈ। ਗੁਰੂ ਪਿਆਰਿਓ, ਇਹਦੇ 'ਚ ਇਸ ਤਰ੍ਹਾਂ ਹੁੰਦਾ ਹੈ, ਆਪਾਂ ਬਹੁਤ ਬੇਸਿਕ ਤੋਂ ਲੈ ਕੇ ਚੱਲਦੇ ਹਾਂ ਤਾਂ ਕਿ ਸਾਨੂੰ ਹਰ ਗੱਲ ਦੇ ਬਾਰੇ ਸੌਖਾ ਹੋ ਜਾਵੇ ਜਾਣਨਾ। ਇੱਕ ਸਾਡੀ ਆਤਮਾ ਹੈ, ਦੂਸਰੇ ਪਾਸੇ ਪਰਮਾਤਮਾ ਹੈ, ਵਿਚਾਲੇ ਸਾਡੇ ਕਰਮਾਂ ਦੀ ਮਲੀਨਤਾ ਹੈ। ਜਨਮਾਂ ਜਨਮਾਂ ਤੋਂ ਜੋ ਅਸੀਂ ਕਰਮ ਇਕੱਠੇ ਕੀਤੇ ਹੋਏ ਨੇ, ਪੁੰਨ ਪਾਪ, ਉਹ ਸਾਰੇ ਸਾਡੀ ਉਹ ਵਿਚਾਲੇ ਇੱਕ ਪਰਦਾ ਬਣਿਆ ਹੋਇਆ ਹੈ।
ਸਾਡੀ ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਹੋਣਾ ਹੈ। ਬੇਸਿਕਲੀ ਵਿਚਾਲੇ ਜਿਹੜੀ ਉਹ ਮੈਲ ਹੈ, ਪਰਦਾ ਹੈ, ਉਹ ਸਾਡੇ ਮਿਲਾਪ ਨੂੰ ਰੋਕ ਰਿਹਾ ਹੈ। ਇਸ ਲਈ ਸਾਨੂੰ ਪਿਤਾ ਪਰਮੇਸ਼ਵਰ ਨੇ ਨਾਮ ਬਾਣੀ ਦਿੱਤੀ, ਸਿਮਰਨ ਸ਼ਬਦ ਦਿੱਤਾ ਕਿ ਇਹ ਸ਼ਬਦ ਦੀ ਕਿਰਪਾ ਦੇ ਨਾਲ ਤੁਸੀਂ ਇਸ ਪਰਦੇ ਦੀ ਮੈਲ ਧੋ ਸਕਦੇ ਹੋ। ਜਦੋਂ ਇਹ ਪਰਦਾ ਬਿਲਕੁਲ ਕਲੀਅਰ ਹੋ ਜਾਏਗਾ, ਫਿਰ ਤੁਹਾਡਾ ਆਤਮਾ ਦਾ ਤੇ ਪਰਮਾਤਮਾ ਦਾ ਮੇਲ ਹੋ ਜਾਏਗਾ। ਜਿੰਨੀ ਦੇਰ ਤੱਕ ਵਿਚਾਲੇ ਮੈਲ ਹੈ, ਮਲੀਨਤਾ ਹੈ, ਉਨੀ ਦੇਰ ਤੱਕ ਮਿਲਾਪ ਨਹੀਂ ਹੋਏਗਾ। ਸ਼ਬਦ ਨੇ ਸਾਡੀ ਪਿਤਾ ਪਰਮੇਸ਼ਵਰ ਦੇ ਨਾਲ ਮੁਲਾਕਾਤ ਕਰਾਉਣੀ ਹੈ, ਮਿਲਾਪ ਕਰਾਉਣਾ ਹੈ ਗੁਰੂ ਪਿਆਰਿਓ। ਇਸ ਲਈ ਜਦੋਂ ਆਪਾਂ ਹੁਣ ਨਾਮ ਬਾਣੀ ਸਿਮਰਨ ਜਪਦੇ ਹਾਂ, ਪ੍ਰਭੂ ਦੇ ਲੜ ਲੱਗਦੇ ਹਾਂ, ਮਰਿਆਦਾ ਨੂੰ ਕਮਾਉਂਦੇ ਹਾਂ, ਫਿਰ ਸਾਡੇ ਅੰਦਰ ਦੀਆਂ ਸੂਖਸ਼ਮ ਰੂਪ ਦੇ ਵਿੱਚ ਅਵਸਥਾਵਾਂ ਬਦਲੀ ਹੁੰਦੀਆਂ ਹਨ। ਇਸ ਨੂੰ ਆਪਾਂ ਇਸ ਤਰੀਕੇ ਨਾਲ ਸਮਝ ਲਈਏ, ਜਦੋਂ ਕੋਈ ਜਿੰਮ ਜੁਆਇਨ ਕਰਦਾ ਹੈ, ਐਕਸਰਸਾਈਜ਼ ਕਸਰਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਸ਼ੁਰੂ ਸ਼ੁਰੂ ਦੇ ਪੰਦਰਾਂ ਵੀਹ ਦਿਨ, ਮਹੀਨਾ ਉਸ ਦੇ ਸਰੀਰ ਦੇ ਵਿੱਚ ਕਾਫੀ ਤਬਦੀਲੀਆਂ ਆਉਂਦੀਆਂ ਹਨ ਔਰ ਉਸ ਦੇ ਨਾਲ ਹਰ ਅੰਗ ਦੁਖਦਾ ਹੈ। ਬਾਈਸੈਪ ਦੁਖਦੇ ਦੁਖਦੇ ਹਨ, ਥਾਈਜ਼, ਪੱਟਾਂ ਤੋਂ, ਪਿੰਜਣੀਆਂ ਤੋਂ, ਮੋਢਿਆਂ ਤੋਂ ਸਾਰਾ ਸਰੀਰ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਸੁੱਜਿਆ ਪਿਆ ਹੁੰਦਾ, ਕੁੱਟਿਆ ਹੁੰਦਾ ਕਿਸੇ ਨੇ, ਇੱਦਾਂ ਹੋ ਜਾਂਦਾ ਹੈ ਗੁਰੂ ਪਿਆਰਿਓ। ਪਰ ਬਹੁਤ ਸਾਰੇ ਲੋਕ ਉੱਥੇ ਜਿੰਮ ਛੱਡਦੇ ਨਹੀਂ, ਜਾਂਦੇ ਰਹਿੰਦੇ ਨੇ ਕੰਟੀਨਿਊ। ਦਰਦਾਂ ਹੋ ਰਹੀਆਂ ਨੇ, ਐਕਸਰਸਾਈਜ਼ ਕਰ ਰਹੇ ਨੇ, ਫਿਰ ਥੋੜ੍ਹੀ ਦੇਰ ਬਾਅਦ ਉਹ ਸਾਰਾ ਕੁਛ ਠੀਕ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਜਦੋਂ ਕੋਈ ਪਿਤਾ ਪਰਮੇਸ਼ਵਰ ਦਾ ਪਿਆਰਾ ਪਿਤਾ ਪਰਮੇਸ਼ਵਰ ਦੇ ਰਸਤੇ 'ਤੇ ਚੱਲਦਾ ਹੈ, ਉਹਦੇ ਵੀ ਅੰਦਰ ਬਹੁਤ ਸਾਰੀਆਂ ਸੂਖਸ਼ਮ ਰੂਪ ਦੇ ਵਿੱਚ ਤਬਦੀਲੀਆਂ ਹੋ ਰਹੀਆਂ ਹੁੰਦੀਆਂ ਹਨ। ਉਹ ਤਬਦੀਲੀਆਂ ਦੇ ਕਰਕੇ ਸਾਨੂੰ ਕਾਫੀ ਦਿੱਕਤਾਂ ਆਉਂਦੀਆਂ ਹਨ ਸ਼ੁਰੂ ਸ਼ੁਰੂ ਦੇ ਵਿੱਚ, ਜਿਸ ਤਰ੍ਹਾਂ ਝਟਕੇ ਲੱਗਣੇ, ਬਹੁਤ ਸਾਰੇ ਰੰਗਾਂ ਦਾ ਨਜ਼ਰ ਆਉਣਾ ਔਰ ਸਿਰ ਦਾ ਦਰਦ ਹੋਣਾ, ਅੱਗੋਂ ਮੱਥੇ ਦਾ ਦਰਦ ਹੋਣਾ, ਇਹ ਸਾਰੀਆਂ ਚੀਜ਼ਾਂ ਗੁਰੂ ਪਿਆਰਿਓ ਸੁਭਾਵਿਕ ਨੇ। ਮੂਲਾਧਾਰ ਚੱਕਰ ਤੋਂ ਲੈ ਕੇ ਆਗਿਆ ਚੱਕਰ ਤੱਕ ਸਾਡੇ ਸਰੀਰ ਦੇ ਵਿੱਚ ਊਰਜਾ ਟਰੈਵਲ ਕਰਦੀ ਹੈ। ਸਾਡੀ ਸਾਫ਼ ਸਫਾਈ ਚੱਲ ਰਹੀ ਹੁੰਦੀ ਹੈ ਅੰਦਰ ਗੁਰੂ ਪਿਆਰਿਓ। ਸੂਖਸ਼ਮ ਰੂਪ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ, ਘਟਨਾਵਾਂ ਹੋ ਰਹੀਆਂ ਹੁੰਦੀਆਂ ਨੇ ਅੰਦਰ ਸਾਡੇ ਅੰਦਰ। ਉਸ ਦੇ ਕਰਕੇ ਸਾਨੂੰ ਕਾਫੀ ਦਿੱਕਤਾਂ ਆਉਂਦੀਆਂ ਹਨ। ਜਦੋਂ ਸਾਡੀ ਊਰਜਾ ਸਥਿਰ ਹੋਣੀ ਸ਼ੁਰੂ ਹੋ ਜਾਂਦੀ ਹੈ ਅੰਦਰ, ਹੌਲੀ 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 ਅਰਦਾਸ ਬੇਨਤੀਆਂ ਕਰਦੇ ਹਾਂ ਅਸੀਂ ਬੈਠਣ ਲੱਗੇ, ਮਹਾਰਾਜ ਅੰਗ ਸੰਗ ਸਹਾਈ ਹੋਣਾ, ਦਾਸ ਨੂੰ ਇਸ ਰਸਤੇ ਦਾ ਪਤਾ ਨਹੀਂ। ਜਦੋਂ ਅਸੀਂ ਉਸ ਪਿਤਾ ਪਰਮੇਸ਼ਵਰ ਨੂੰ ਅੱਗੇ ਰੱਖ ਕੇ ਚੱਲਾਂਗੇ ਔਰ ਸ਼ਬਦ ਦੀ ਆਰਾਧਨਾ ਕਰਦੇ ਹੋਏ ਚੱਲਾਂਗੇ, ਫਿਰ ਸਾਨੂੰ ਦੁੱਖ ਤਕਲੀਫ ਘੱਟ ਆਏਗੀ ਔਰ ਸਾਡਾ ਨਿਵਾਰਨ ਹੁੰਦਾ ਚਲਾ ਜਾਏਗਾ। ਲੇਕਿਨ ਜੇ ਅਸੀਂ ਉਸ ਪਿਤਾ ਪਰਮੇਸ਼ਵਰ ਨੂੰ ਅੱਗੇ ਨਹੀਂ ਰੱਖਦੇ ਔਰ ਨਾਮ ਸਿਮਰਨ ਦੀ ਜਗ੍ਹਾ ਦੇ ਉੱਤੇ ਸਿਰਫ ਅਸੀਂ ਮੈਡੀਟੇਸ਼ਨ ਕਰਦੇ ਹਾਂ, ਸਿਰਫ ਧਿਆਨ ਵਿੱਚ ਬੈਠ ਗਏ। ਬਹੁਤ ਸਾਰੇ ਲੋਕ ਇਸ ਗੱਲ ਦੇ ਉੱਤੇ ਅੜੇ ਹੋਏ ਹਨ ਕਿ ਜੀ ਕੋਈ ਸ਼ਬਦ ਗਾਉਣ ਦੀ ਜ਼ਰੂਰਤ ਨਹੀਂ, ਸਿਰਫ ਤੁਸੀਂ ਨੱਕ ਦੇ ਟਿੱਪ 'ਤੇ ਧਿਆਨ ਰੱਖੋ। ਕੋਈ ਕਹਿੰਦਾ ਫੋਰਹੈੱਡ 'ਤੇ ਧਿਆਨ ਰੱਖੋ, ਮੱਥੇ ਦੇ ਉੱਤੇ। ਕੋਈ ਕਹਿੰਦਾ ਜੀ ਧੁੰਨੀ ਧੁੰਨੀ ਦੇ ਉੱਤੇ ਧਿਆਨ ਲਾਓ। ਕੋਈ ਕਹਿੰਦਾ ਜੀ ਅੱਗੇ ਮੋਮਬੱਤੀ ਦੀਵਾ ਜਗਾਓ, ਉਹਦੇ ਉੱਤੇ ਧਿਆਨ ਲਾਓ। ਗੁਰੂ ਪਿਆਰਿਓ, ਪਿਤਾ ਪਰਮੇਸ਼ਵਰ ਗੁਰੂ ਨਾਨਕ ਪਾਤਸ਼ਾਹ ਸਾਨੂੰ ਦੱਸਦੇ ਨੇ ਕਿ ਧਿਆਨ ਚੋਂ ਨਿਕਲਣਾ ਹੈ। ਧਿਆਨ ਦੇ ਵਿੱਚ ਤਾਂ ਅਸੀਂ ਪਹਿਲਾਂ ਹੀ ਹਾਂ, ਦੁਨੀਆ ਦੇ ਧਿਆਨ ਦੇ ਵਿੱਚ ਅਸੀਂ ਮਾਇਆ ਦੇ ਧਿਆਨ 'ਚ ਹਾਂ, ਕੰਮਾਂ ਕਾਰਾਂ ਦੇ ਧਿਆਨ 'ਚ ਹਾਂ, ਪਰਿਵਾਰਾਂ ਦੇ ਧਿਆਨ 'ਚ ਹਾਂ, ਖਾਣ ਪੀਣ ਦੇ ਧਿਆਨ 'ਚ ਹਾਂ, ਭੋਗਣ ਦੇ ਧਿਆਨ 'ਚ ਹਾਂ। ਇਹ ਸਾਰੇ ਧਿਆਨ ਹੈ। ਅਸੀਂ ਨਿਰਵਿਚਾਰ ਹੋਣਾ ਹੈ, ਇਹਨਾਂ ਧਿਆਨਾਂ ਦੇ ਵਿੱਚੋਂ ਅਸੀਂ ਨਿਕਲਣਾ ਹੈ। ਨਿਰਵਿਚਾਰ ਹੋਣਾ, ਜਿੱਥੇ ਕੋਈ ਤੁਹਾਡੇ ਅੰਦਰ ਫੁਰਨਾ ਨਾ ਹੋਵੇ, ਵਿਚਾਰ ਨਾ ਹੋਵੇ, ਅਸੀਂ ਉੱਥੇ ਪਹੁੰਚਣਾ ਹੈ। ਉੱਥੇ ਪਿਤਾ ਪਰਮੇਸ਼ਵਰ ਪ੍ਰਕਾਸ਼ ਰੂਪ ਵਿੱਚ, ਊਰਜਾ ਰੂਪ ਵਿੱਚ ਬੈਠੇ ਹਨ ਸਾਡੇ ਅੰਦਰ ਹੀ। ਅਸੀਂ ਸਾਰੀਆਂ ਦੁਕਾਨਾਂ ਬੰਦ ਕਰਨੀਆਂ ਹਨ ਅੰਦਰ ਦੀਆਂ। ਨਿਰਵਿਚਾਰ ਅਸੀਂ ਹੋਵਾਂਗੇ ਸਿਰਫ ਸ਼ਬਦ ਦੇ ਨਾਲ। ਜੇ ਅਸੀਂ ਸ਼ਬਦ ਗਾਉਂਦੇ ਗਾਉਂਦੇ, ਕਲਯੁਗ ਮੇ ਕੀਰਤਨ ਪ੍ਰਧਾਨਾ, ਪਿਤਾ ਪਰਮੇਸ਼ਵਰ ਗੁਰੂ ਨਾਨਕ ਪਾਤਸ਼ਾਹ ਦਇਆ ਦੇ ਸਾਗਰ ਕਹਿੰਦੇ ਕਲਯੁਗ ਦੇ ਵਿੱਚ ਗਾਓ ਪਿਤਾ ਪਰਮੇਸ਼ਵਰ ਦੇ ਨਾਮ ਨੂੰ, ਧਿਆਓ। ਜਦੋਂ ਅਸੀਂ ਬਾਰ-ਬਾਰ ਵਾਹਿਗੁਰੂ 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 ਦਾ ਉਚਾਰਨ ਕਰਾਂਗੇ, ਫਿਰ ਕੀ ਹੋਏਗਾ? ਸਾਨੂੰ ਸੁੰਨ ਦਿਸ਼ਾ ਦੇ ਵਿੱਚ ਲੈ ਜਾਏਗਾ ਵਾਹਿਗੁਰੂ। ਜਿੱਥੇ ਸਿਰਫ ਔਰ ਸਿਰਫ ਸ਼ੂਨਯ ਦਿਸ਼ਾ ਹੈ, ਉੱਥੇ ਕੋਈ ਕਿਸੇ ਤਰ੍ਹਾਂ ਦਾ ਵਿਚਾਰ ਨਹੀਂ ਹੈ ਗੁਰੂ ਪਿਆਰਿਓ। ਉੱਥੇ ਸਾਡਾ ਪਿਤਾ ਪਰਮੇਸ਼ਵਰ ਦੇ ਨਾਲ ਮਿਲਾਪ ਹੋਣਾ ਹੈ। ਅਸੀਂ ਉਸ ਰਸਤੇ 'ਤੇ, ਹਾਈਵੇ ਦੇ ਉੱਤੇ ਚੜ੍ਹ ਗਏ। ਉਸ ਦੇ ਨਾਲ ਨਾਲ ਅਸੀਂ ਮਰਿਆਦਾ ਵੀ ਕਮਾਉਣੀ ਹੈ, ਜਿਸ ਦੇ ਵਿੱਚ ਰਹਿਤ ਮਰਿਆਦਾ ਹੈ, ਖਾਣ ਪੀਣ ਦੀ ਮਰਿਆਦਾ ਹੈ, ਬੋਲ ਬਾਣੀ ਦੀ ਮਰਿਆਦਾ ਹੈ, ਉੱਠਣ ਬੈਠਣ ਦੀ ਮਰਿਆਦਾ ਹੈ, ਪਹਿਨਣ ਪਚਰਨ ਦੀ ਮਰਿਆਦਾ ਹੈ, ਸਮਾਜ ਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਰਹਿਣਾ, ਉਹ ਬਹੁਤ ਸਾਰੀਆਂ ਮਰਿਆਦਾਵਾਂ ਹਨ ਜਿਹੜੀਆਂ ਅਸੀਂ ਆਪਣੇ ਦਿਮਾਗ ਦੇ ਨਾਲ, ਬੁੱਧੀ ਦੇ ਨਾਲ, ਵਿਵੇਕ ਦੇ ਨਾਲ ਕਮਾਉਣੀਆਂ ਹਨ। ਅੰਦਰਲੀ ਖੇਡ ਜਿਹੜੀ ਹੈ ਉਹ ਸ਼ਬਦ ਨੇ ਸੰਭਾਲ ਲੈਣੀ ਹੈ। ਜਦੋਂ ਅਸੀਂ ਜਪਾਂਗੇ ਫਿਰ ਕੀ ਹੋਏਗਾ? ਸਾਡੇ ਅੰਦਰ ਚੇਂਜਸ ਆਉਣਗੀਆਂ, ਨਾਲ ਨਾਲ ਸਾਨੂੰ ਉਹ ਚੇਂਜਸ ਨਜ਼ਰ ਆਉਣੀਆਂ ਸ਼ੁਰੂ ਹੋਣਗੀਆਂ। ਜਦੋਂ ਅੱਖਾਂ ਬੰਦ ਕੀਤੀਆਂ ਹੋਈਆਂ ਹਨ, ਜਿੱਥੋਂ ਸਾਡੇ ਨੱਕ ਦੀ ਹੱਡੀ ਖਤਮ ਹੁੰਦੀ ਹੈ, ਮੱਥਾ ਸ਼ੁਰੂ ਹੁੰਦਾ ਹੈ, ਦੋਨਾਂ ਆਈਬਰੋ ਦੇ ਵਿਚਾਲੇ, ਉੱਥੋਂ ਸਾਡਾ ਪ੍ਰੋਜੈਕਟਰ ਔਨ ਹੁੰਦਾ ਹੈ ਗੁਰੂ ਪਿਆਰਿਓ। ਉੱਥੋਂ ਸਾਨੂੰ ਨਜ਼ਰ ਆਉਣਾ ਸ਼ੁਰੂ ਹੋਣਗੇ, ਛੋਟੇ ਛੋਟੇ ਰੰਗ ਨਜ਼ਰ ਆਉਂਦੇ ਨੇ। ਪਹਿਲਾਂ ਪਹਿਲਾਂ ਬਿਲਕੁਲ ਬਰੀਕ ਬਰੀਕ ਤੰਦਾਂ, ਲਾਈਨਾਂ, ਤਾਰਾਂ ਉਹ ਨਜ਼ਰ ਆਉਣੀਆਂ ਸ਼ੁਰੂ ਹੋਣਗੀਆਂ। ਕੋਈ ਪਿੰਕ ਜੀਆਂ, ਲਾਲ ਜੀਆਂ, ਤਰ੍ਹਾਂ ਤਰ੍ਹਾਂ ਦੀਆਂ ਨਜ਼ਰ ਆਉਂਦੀਆਂ ਨੇ। ਕੋਈ ਲਾਲ ਰੰਗ ਦੀਆਂ ਹੋਣਗੀਆਂ, ਕੋਈ ਪੀਲੇ ਰੰਗ ਦੀਆਂ, ਕੋਈ ਬੈਂਗਣੀ ਰੰਗ ਦੀਆਂ, ਕਾਚੇ ਮਾਚੇ ਜੇ ਹੋਣਗੇ। ਸਾਰਾ ਕੁਛ ਉਹ ਕੁਛ ਦਿਨ ਲਈ ਚੱਲਦਾ ਹੈ, ਦੋ ਚਾਰ ਦਿਨ ਲਈ ਉਹ ਚੱਲਣ ਦੇਣਾ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਉਹ ਸਾਰੀ ਸਾਡੀ ਊਰਜਾ ਹੈ, ਬ੍ਰਹਿਮੰਡ ਦੀਆਂ ਜੋ ਵੀ ਤਰੰਗਾਂ ਨੇ ਸਾਰੀਆਂ, ਸਾਡਾ ਸਾਫ਼ ਸਫਾਈ ਹੋ ਰਹੀ ਹੈ, ਬੜਾ ਕੁਝ ਚੱਲ ਰਿਹਾ ਸੂਖਸ਼ਮ ਰੂਪ ਦੇ ਵਿੱਚ। ਥੋੜ੍ਹੇ ਦਿਨਾਂ ਦੇ ਬਾਅਦ ਹੀ ਫਿਰ ਅਸੀਂ ਜਦੋਂ ਆਪਣੀਆਂ ਅੱਖਾਂ ਬੰਦ ਕਰਾਂਗੇ, ਸਾਡੇ ਅੱਗੇ ਰੈੱਡ ਰੰਗ ਦਾ ਸਾਰਾ ਪਸਾਰਾ ਹੋਏਗਾ। ਜਿੱਧਰ ਨੂੰ ਵੀ ਦੇਖੋਗੇ ਸਾਰਾ ਲਾਲ ਹੀ ਨਜ਼ਰ ਆ ਰਿਹਾ, ਊਰਜਾ ਦਾ ਰੰਗ ਹੈ ਗੁਰੂ ਪਿਆਰਿਓ, ਅੱਛੀ ਗੱਲ ਹੈ। ਇੱਦਾਂ ਹੀ ਫਿਰ ਪਰਪਲ ਕਲਰ ਸ਼ੁਰੂ ਆਏ ਹੋਏਗਾ ਜੀ, ਕਨਵਰਟ ਹੋ ਜਾਂਦਾ ਥੋੜ੍ਹੇ ਦਿਨਾਂ ਦੇ ਵਿੱਚ। ਫਿਰ ਉਸ ਤੋਂ ਬਾਅਦ ਲੀਲੇ ਰੰਗ ਦਾ ਸਾਨੂੰ ਨਜ਼ਾਰਾ ਦੇਖਣ ਨੂੰ ਮਿਲੇਗਾ ਕੁਝ ਦਿਨ ਲਈ। ਫਿਰ ਪੀਲਾ ਰੰਗ ਆਏਗਾ ਸਾਹਮਣੇ ਸਾਡੇ, ਬਹੁਤ ਅੱਛਾ ਹੈ। ਫਿਰ ਲਾਸਟ ਦੇ ਵਿੱਚ ਆਉਂਦਾ ਹੈ ਗੋਲਡਨ ਕਲਰ, ਬਹੁਤ ਅੱਛਾ ਹੈ, ਬਹੁਤ ਵਧੀਆ ਹੈ। ਇਹ ਸਾਡੀ ਅਵਸਥਾ ਬਣ ਰਹੀ ਹੈ, ਇਹ 'ਚ ਡਰਨ ਵਾਲੀ ਕੋਈ ਗੱਲ ਨਹੀਂ ਗੁਰੂ ਪਿਆਰਿਓ, ਚੰਗੀ ਗੱਲ ਹੈ। ਉੱਥੇ ਧੰਨਵਾਦ ਕਰੀ ਜਾਣਾ ਪਿਤਾ ਪਰਮੇਸ਼ਵਰ ਦਾ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਗਰੀਬ ਨਵਾਜ, ਅੰਗ ਸੰਗ ਸਹਾਈ ਹੋਣਾ। ਦਾਸ ਨੂੰ ਇਸ ਰਸਤੇ ਬਾਰੇ ਕੋਈ ਗਿਆਨ ਨਹੀਂ, ਕੋਈ ਜਾਣਕਾਰੀ ਨਹੀਂ, ਆਪ ਜੀ ਮਾਰਗਦਰਸ਼ਨ ਕਰਦੇ ਰਹਿਣਾ ਦਾਸ ਦਾ। ਇਹ ਅਰਦਾਸ ਬੇਨਤੀ ਲਾਉਂਦੇ ਰਹੀਦਾ ਮਨ ਦੇ ਵਿੱਚ, ਨਾਲ ਨਾਲ ਜਪੀ ਜਾਈਦਾ ਹੈ, ਸ਼ੁਕਰਾਨਾ ਕਰੀ ਜਾਈਦਾ ਹੈ। ਇਸ ਤੋਂ ਬਾਅਦ ਗੁਰੂ ਪਿਆਰਿਓ ਥੋੜ੍ਹੇ ਦਿਨਾਂ ਬਾਅਦ ਵਾਈਟ ਪ੍ਰਕਾਸ਼ ਨਜ਼ਰ ਆਏਗਾ। ਫਿਰ ਵਾਈਟ ਪ੍ਰਕਾਸ਼ ਪਰਮਾਤਮਾ ਨਹੀਂ ਹੈ, ਬਹੁਤ ਵਾਰ ਅਸੀਂ ਉੱਥੇ ਉਲਝ ਜਾਂਦੇ ਹਾਂ। ਉਹ ਊਰਜਾ ਹੈ ਜਿਸ ਨੇ ਸਾਨੂੰ ਪਿਤਾ ਪਰਮੇਸ਼ਵਰ ਤੱਕ ਲੈ ਕੇ ਜਾਣਾ ਹੈ। ਉੱਥੇ ਅਸੀਂ ਕਾਫੀ ਹੱਦ ਤੱਕ ਪਿਓਰਟੀ ਦੇ ਵਿੱਚ ਆ ਜਾਂਦੇ ਹਾਂ ਗੁਰੂ ਪਿਆਰੇ। ਉੱਥੇ ਸਾਨੂੰ ਵੈਰਾਗ ਛਿੜਨਾ ਸ਼ੁਰੂ ਹੁੰਦਾ ਹੈ, ਇੱਥੇ ਸਾਨੂੰ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਹੋਣੀ ਸ਼ੁਰੂ ਹੁੰਦੀ ਹੈ, ਇੱਥੇ ਸਾਨੂੰ ਬਹੁਤ ਸਾਰੇ ਦੇਵੀ ਦੇਵਤਿਆਂ ਦੇ ਦਰਸ਼ਨ ਹੋਣੇ ਸ਼ੁਰੂ ਹੁੰਦੇ ਹਨ। ਇੱਥੇ ਅਸੀਂ ਜੋ ਵੀ ਦੇਵੀ ਦੇਵਤੇ ਸਾਡੇ ਅੱਗੇ ਆਉਣ, ਅਸੀਂ ਉਹਨਾਂ ਨੂੰ ਸਿਰਫ ਨਮਸਕਾਰ ਕਰਨਾ ਹੈ। ਕੋਈ ਹੋਰ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਉਹ ਕੋਈ ਲਾਲਚ ਦਿੰਦੇ ਨੇ, ਕੁਛ ਹੋਰ ਕਰਦੇ ਨੇ, ਆਪਣਾ ਮਸਤ ਰਹਿ ਕੇ ਬਸ ਜਪੀ ਜਾਣਾ ਹੈ, ਹੱਥ ਜੋੜੀ ਜਾਣੇ, ਨਮਸਕਾਰ ਕਰੀ ਜਾਣਾ, ਬਸ ਖੜ੍ਹੇ ਰਹਿਣਗੇ ਜਾਂ ਆਪਣੇ ਆਪ ਚਲੇ ਜਾਣਗੇ ਥੋੜ੍ਹੀ ਦੇਰ 'ਚ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਰੀ ਜਾਣਾ ਹੈ। ਠੀਕ ਹੈ ਜੀ, ਇਹ ਸਭ ਰਿੱਧੀ ਸਿੱਧੀ ਦਾ ਮਾਮਲਾ ਹੈ ਗੁਰੂ ਪਿਆਰਿਓ। ਬਹੁਤ ਵਾਰ ਉਹ ਆਪਣੀਆਂ ਪੁਰੀਆਂ 'ਚ ਵੀ ਸਾਨੂੰ ਘੁਮਾਉਣ ਲੈ ਜਾਂਦੇ ਆ ਕਿ ਵੀ ਜੇ ਇੱਥੇ ਗੱਲ ਨਹੀਂ ਬਣ ਰਹੀ ਤਾਂ ਇਹਨੂੰ ਪੁਰੀ ਘੁਮਾਓ, ਸ਼ਾਇਦ ਇਹ ਪੁਰੀ ਦੇ ਵਿੱਚ ਜਾ ਕੇ ਵਿਚਲਿਤ ਹੋ ਜਾਵੇ ਦੇਖ ਕੇ। ਦਾਸ ਨੂੰ ਵੀ ਇੰਦਰਪੁਰੀ ਲੈ ਗਏ ਸੀ ਸ਼ੁਰੂ ਦੇ ਵਿੱਚ, ਫਿਰ ਸ਼ਿਵਪੁਰੀ ਲੈ ਗਏ ਸੀ, ਸ਼ਿਵ ਜੀ ਜੀ ਮਹਾਰਾਜ ਦੇ ਦਰਸ਼ਨ ਹੋਏ, ਨਾਲ ਮਾਤਾ ਪਾਰਵਤੀ ਸੀ, ਉਹਨਾਂ ਦੇ ਦਰਸ਼ਨ ਹੋਏ, ਚਿੱਟੇ ਰੰਗ ਦੇ ਝੂਲੇ 'ਤੇ ਬੈਠੇ ਹੋਏ ਸੀ। ਤੋ ਇਸ ਕਰਕੇ ਸ਼ੁਰੂ ਸ਼ੁਰੂ ਦੇ ਵਿੱਚ ਰਿੱਧੀਆਂ ਸਿੱਧੀਆਂ ਆਉਂਦੀਆਂ ਨੇ, ਦੇਵੀ ਦੇਵਤੇ ਆਉਂਦੇ ਨੇ।
ਜਿਵੇਂ ਯੂਨੀਵਰਸਿਟੀ ਦੇ ਵਿੱਚ ਕੋਈ ਚੰਗਾ ਸਟੂਡੈਂਟ ਹੁੰਦਾ ਹੈ, ਅੱਛਾ ਪੜ੍ਹਾਈ ਲਿਖਾਈ ਦੇ ਵਿੱਚ ਹੁੰਦਾ ਹੈ, ਅਤੇ ਉਹਨੂੰ ਫਿਰ ਲੈਣ ਵਾਸਤੇ ਬਹੁਤ ਸਾਰੀਆਂ ਕੰਪਨੀਆਂ ਆ ਜਾਂਦੀਆਂ ਨੇ, ਉਹਨੂੰ ਤਰ੍ਹਾਂ ਤਰ੍ਹਾਂ ਦੇ ਪੈਕੇਜ ਦਿੰਦੇ ਨੇ, ਲਾਲਚ ਦਿੰਦੇ ਨੇ। ਠੀਕ ਹੈ ਜੀ। ਤਾਂ ਇੱਦਾਂ ਹੀ ਇੱਥੇ ਵੀ ਦੁਨੀਆ ਦੇ ਵਿੱਚੋਂ ਬਹੁਤ ਵਿਰਲੇ ਲੋਕ ਨੇ ਜਿਹੜੇ ਇੱਥੋਂ ਤੱਕ ਪਹੁੰਚਦੇ ਹਨ, ਅਤੇ ਜਿਹੜਾ ਵੀ ਇੱਥੇ ਪਹੁੰਚਦਾ ਹੈ ਫਿਰ ਹਰ ਕੋਈ ਸ਼ਕਤੀ ਜਿਹੜੀ ਹੈ ਉਹ ਚਾਹੁੰਦੀ ਹੈ ਕਿ ਇਹ ਮੇਰਾ ਉਪਾਸ਼ਕ ਬਣ ਜਾਵੇ, ਮੇਰਾ ਭਗਤ ਬਣ ਜਾਵੇ। ਉਹਨਾਂ ਨੂੰ ਫਿਰ ਉਹ ਸ਼ਕਤੀਆਂ ਲੈਣ ਆਉਂਦੀਆਂ ਨੇ। ਪਰ ਆਪਾਂ ਪਿਤਾ ਪਰਮੇਸ਼ਵਰ ਦੇ ਚਰਨੀ ਲੱਗਣਾ ਹੈ, ਰੁਕਣਾ ਨਹੀਂ ਹੈ ਰਸਤੇ 'ਚ ਗੁਰੂ ਪਿਆਰਿਓ। ਕਿਸੇ ਸ਼ਕਤੀ ਦਾ ਕੋਈ ਅਪਮਾਨ ਨਹੀਂ ਕਰਨਾ ਹੈ। ਨਮਸਕਾਰ ਕਰਦੇ ਹੋਏ ਪਿਤਾ ਪਰਮੇਸ਼ਵਰ ਨੂੰ ਯਾਦ ਕਰੀ ਜਾਣਾ ਹੈ। ਇੱਦਾਂ ਹੀ ਕਰਦੇ ਕਰਦੇ ਗੁਰੂ ਪਿਆਰਿਓ ਅਵਸਥਾ ਉੱਪਰ ਉੱਠਣੀ ਸ਼ੁਰੂ ਹੋਏਗੀ। ਮੂਲਾਧਾਰ ਚੱਕਰ ਸਾਡਾ ਪਹਿਲਾ ਚੱਕਰ ਹੈ, ਜੋ ਕਾਮ ਦਾ ਚੱਕਰ ਹੈ। ਇਸੇ ਲਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਾਮ ਨੂੰ ਪਹਿਲੇ ਨੰਬਰ 'ਤੇ ਰੱਖਿਆ ਹੈ। ਕਾਮ ਬਹੁਤ ਜ਼ਿਆਦਾ ਸੂਖਸ਼ਮ ਹੈ, ਬਹੁਤ ਜ਼ਿਆਦਾ ਸੂਖਸ਼ਮ ਹੈ, ਪਾਵਰਫੁੱਲ ਹੈ। ਇਹ ਜਲਦੀ ਕਿਸੇ ਦੀ ਪਕੜ ਦੇ ਵਿੱਚ ਨਹੀਂ ਆਉਂਦਾ। ਇਹਨੂੰ ਸਿਰਫ ਤੇ ਸਿਰਫ ਪਿਤਾ ਪਰਮੇਸ਼ਵਰ ਦੇ ਨਾਮ ਨਾਲ ਹੀ ਕਾਬੂ ਕੀਤਾ ਜਾ ਸਕਦਾ ਹੈ। ਜਦੋਂ ਸਾਨੂੰ ਵਾਈਟ ਪ੍ਰਕਾਸ਼ ਹੋਏਗਾ, ਉਹ ਵਾਈਟ ਪ੍ਰਕਾਸ਼ ਸਾਨੂੰ ਮੂਲਾਧਾਰ ਚੱਕਰ ਤੋਂ ਉੱਪਰ ਚੁੱਕ ਦੇਵੇਗਾ। ਜਦੋਂ ਅਸੀਂ ਮੂਲਾਧਾਰ ਚੱਕਰ ਤੋਂ ਗੁਰੂ ਪਿਆਰਿਓ ਉੱਪਰ ਉੱਠ ਗਏ, ਫਿਰ ਸਾਨੂੰ ਕਾਮ ਤੰਗ ਕਰਨਾ ਬੰਦ ਕਰ ਦੇਵੇਗਾ। ਉੱਥੇ ਬਿਲਕੁਲ ਸ਼ਾਂਤ ਹੋ ਜਾਓਗੇ, ਬਿਲਕੁਲ ਸ਼ਾਂਤ। ਦਸ ਫੁੱਟ ਤੋਂ ਉੱਪਰ ਨਿਗਾਹ ਤੁਹਾਡੀ ਉੱਠਣੀ ਹੀ ਨਹੀਂ, ਬਸ ਨੀਵੀਂ ਪੈ ਜਾਣੀ ਹੈ। ਜਿੱਥੇ ਵੀ ਆਓਗੇ ਜਾਓਗੇ ਬਿਲਕੁਲ ਹਰ ਕਿਸੇ ਦੇ ਪੈਰਾਂ ਵੱਲ ਦੇਖ ਰਹੇ ਹੋ, ਬਸ ਇੱਦੋਂ ਉੱਪਰ ਨਿਗਾਹ ਜਾਣੀ ਹੋਈ ਨਹੀਂ। ਕਿਉਂਕਿ ਪਿਤਾ ਪਰਮੇਸ਼ਵਰ ਨੇ ਜੋ ਖਜ਼ਾਨਾ ਸਾਨੂੰ ਦੇਣਾ ਹੈ, ਉਹ ਖਜ਼ਾਨੇ ਨੂੰ ਦੇਣ ਤੋਂ ਪਹਿਲਾਂ ਸਾਨੂੰ ਇਹ ਸਾਰੀਆਂ ਅਲਾਮਤਾਂ ਤੋਂ ਪਾਸੇ ਕਰਨਾ ਹੈ, ਕਾਮ ਕ੍ਰੋਧ ਤੋਂ ਪਾਸੇ ਕਰਨਾ ਹੈ। ਸਾਨੂੰ ਇੱਕਦਮ ਸ਼ਾਂਤ ਕਰ ਦੇਣਗੇ ਬਿਲਕੁਲ, ਕਿਉਂਕਿ ਸਾਨੂੰ ਖਜ਼ਾਨਾ ਬਹੁਤ ਵੱਡਾ ਦੇਣਾ ਹੈ। ਜੇ ਸਾਡੇ ਨਾਲ ਇਹ ਸਾਰੀਆਂ ਅਲਾਮਤਾਂ ਚੱਲਣਗੀਆਂ ਫਿਰ ਸਾਨੂੰ ਖਜ਼ਾਨਾ ਨਹੀਂ ਮਿਲੇਗਾ ਗੁਰੂ ਪਿਆਰਿਓ। ਜਿਸ ਤਰ੍ਹਾਂ ਆਰਮੀ ਦੀ ਟ੍ਰੇਨਿੰਗ ਹੁੰਦੀ ਹੈ, ਕਮਾਂਡੋ ਦੀ ਟ੍ਰੇਨਿੰਗ ਹੁੰਦੀ ਹੈ, ਇੱਦਾਂ ਹੀ ਇੱਥੇ ਵੀ ਮਸਲਾ ਹੈ। ਪਰ ਅਸੀਂ ਇਸ ਤੋਂ ਅਣਜਾਣ ਹਾਂ ਕਿਉਂਕਿ ਇਹ ਸੂਖਸ਼ਮ ਰੂਪ ਦੇ ਵਿੱਚ ਹੈ ਗੁਰੂ ਪਿਆਰਿਓ। ਇੱਥੋਂ ਕਰਦੇ ਕਰਦੇ ਅਸੀਂ ਸਾਰੇ ਚੱਕਰਾਂ ਨੂੰ ਆਸਤੇ ਆਸਤੇ ਬਿੰਨਦੇ ਹੋਏ ਆਗਿਆ ਚੱਕਰ ਤੱਕ ਪਹੁੰਚਣਾ ਹੈ। ਆਗਿਆ ਚੱਕਰ ਤੋਂ ਉੱਤੇ ਜਿਹੜਾ ਸਾਡਾ ਫਿਰ ਤਰਕੁਟੀ ਦਾ ਮਸਲਾ ਹੈ, ਔਰ ਉੱਥੇ ਸਾਡੇ ਕਮਲ ਦਾ ਫੁੱਲ ਹੁੰਦਾ ਹੈ ਸੂਖਸ਼ਮ ਰੂਪ ਦੇ ਵਿੱਚ। ਉਹ ਸਾਡਾ ਫੁੱਲ ਜਿਹੜਾ ਹੈ ਉਹ ਹੁਣ ਮੂਧਾ ਪਿਆ ਹੈ, ਜਿਸ ਤਰ੍ਹਾਂ ਆਪਾਂ ਕਿਸੇ ਕਟੋਰੀ ਨੂੰ ਮੂਧਾ ਪਾ ਦਈਏ, ਮੂਧਾ ਕਰ ਦਈਏ ਬਈ ਨਹੀਂ ਅਸੀਂ ਕੁਛ ਨਹੀਂ ਪਵਾਉਣਾ ਇਹਦੇ 'ਚ, ਮੂਧੀ ਮਾਰੀ ਹੋਈ ਹੈ ਕਟੋਰੀ ਅਸੀਂ। ਜਦੋਂ ਕੋਈ ਵੀ ਨਾਮ ਬਾਣੀ ਜਪਦਾ ਹੈ, ਸਿਮਰਨ ਜਪਦਾ ਹੈ, ਫਿਰ ਉਹ ਕਮਲ ਦਾ ਫੁੱਲ ਸਿੱਧਾ ਹੋਣਾ ਸ਼ੁਰੂ ਹੁੰਦਾ ਹੈ। ਉਸ ਦੇ ਵਿੱਚ ਫਿਰ ਅੰਮ੍ਰਿਤ ਦੀ ਦਾਤ ਪੈਂਦੀ ਹੈ ਗੁਰੂ ਪਿਆਰਿਓ। ਜਿਹੜੀ ਸਾਡੇ ਅੰਦਰ ਮਿੱਠੀ ਕਫ ਅੰਮ੍ਰਿਤ ਹੁੰਦਾ ਬੇਸਿਕਲੀ, ਉਹ ਹੁਣ ਸਾਡੇ ਵੇਸਟ ਜਾ ਰਿਹਾ ਹੈ। ਉਹ ਫਿਰ ਜਦੋਂ ਇਹ ਫੁੱਲ ਸਿੱਧਾ ਹੋ ਜਾਏਗਾ, ਇਸ ਫੁੱਲ ਦੇ ਵਿੱਚ ਉਸ ਦੀ ਦਾਤ ਪੈਣੀ ਹੈ। ਇਸ ਨੂੰ ਸਿੱਧੇ ਹੋਣ ਲੱਗਿਆਂ ਨਾਮ ਬਾਣੀ ਜਪਦੇ ਜਪਦੇ, ਜੇ ਸਾਡੀ ਮਰਿਆਦਾ ਚੰਗੀ ਹੈ, ਅਸੀਂ ਰੂਟੀਨ ਦੇ ਵਿੱਚ ਨਾਮ ਬਾਣੀ ਜਪਦੇ ਹਾਂ, ਅਤੇ ਫਿਰ ਤਕਰੀਬਨ ਮੰਨ ਕੇ ਚੱਲੋ ਤਿੰਨ ਤੋਂ ਚਾਰ ਮਹੀਨੇ ਦਾ ਸਮਾਂ ਲੱਗ ਜਾਂਦਾ ਇਸ ਨੂੰ ਸਿੱਧੇ ਹੁੰਦੇ ਹੁੰਦੇ। ਪਰ ਜਦੋਂ ਇਹ ਸਿੱਧਾ ਹੁੰਦਾ ਹੈ ਉਦੋਂ ਤਕਲੀਫ ਬੜੀ ਹੁੰਦੀ ਹੈ। ਸਿਰ ਦਾ ਪਿਛਲਾ ਹਿੱਸਾ ਬਹੁਤ ਜ਼ਿਆਦਾ ਦੁਖਦਾ ਹੈ, ਸਾਈਡਾਂ ਵੀ ਦੁਖਦੀਆਂ, ਬੜਾ ਡਿਫਰੈਂਟ ਤਰ੍ਹਾਂ ਦਾ ਦਰਦ ਹੁੰਦਾ ਹੈ। ਉਦੋਂ ਨਾਲ ਤੁਸੀਂ ਕੋਈ ਵੀ ਪੇਨ ਕਿਲਰ ਖਾ ਸਕਦੇ ਹੋ, ਨਾਲ ਅਰਦਾਸ ਬੇਨਤੀ ਕਰ ਸਕਦੇ ਹੋ। ਇਹ ਤਿੰਨ ਤੋਂ ਚਾਰ ਮਹੀਨੇ ਦਾ ਪ੍ਰੋਸੈਸ ਹੁੰਦਾ ਗੁਰੂ ਪਿਆਰਿਓ, ਇਹਦੇ 'ਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। ਐਡੀ ਵੱਡੀ ਜੇ ਅਸੀਂ ਪ੍ਰਾਪਤੀ ਸਾਨੂੰ ਹੋਣੀ ਹੈ ਤਾਂ ਕੁਛ ਤਾਂ ਸਾਨੂੰ ਫਿਰ ਝੱਲਣਾ ਹੀ ਪਵੇਗਾ। ਇੱਥੇ ਗੁਰੂ ਪਿਆਰਿਓ ਬਹੁਤ ਸਾਰੇ ਸਾਡੇ ਗੁਰੂ ਪਿਆਰੇ ਜਿਹੜੇ ਨੇ ਉਹ ਕਿਤੋਂ ਨਾ ਕਿਤੋਂ ਕੋਈ ਜਾਣਕਾਰੀ ਅੱਧੀ ਅਧੂਰੀ ਮਿਲੀ ਹੁੰਦੀ ਹੈ ਸਾਨੂੰ, ਉਹ ਜ਼ਿਆਦਾਤਰ ਚੱਕਰਾਂ ਨੂੰ ਖੋਲ੍ਹਣ ਦੇ ਚੱਕਰ 'ਚ ਪਏ ਹੁੰਦੇ ਹਨ ਕਿ ਜੀ ਸਾਡੀ ਕੁੰਡਲਨੀ ਜਾਗਰਤ ਹੋ ਜੇ, ਸਾਡਾ ਆਹ ਚੱਕਰ ਖੁੱਲ੍ਹ ਜੇ, ਹੁਣ ਅਸੀਂ ਇਸ ਚੱਕਰ 'ਤੇ ਪਹੁੰਚ ਗਏ ਹਾਂ, ਹੁਣ ਸਾਡਾ ਅਨਹਦ ਚੱਲਣ ਲੱਗ ਗਿਆ। ਗੁਰੂ ਪਿਆਰਿਓ, ਆਪਾਂ ਕਿਸੇ ਵੀ ਚੱਕਰ ਦੇ ਵਿੱਚ ਨਹੀਂ ਪੈਣਾ। ਅਸੀਂ ਸਿਰਫ ਤੇ ਸਿਰਫ ਸ਼ਬਦ ਦੀ ਆਰਾਧਨਾ ਕਰੀ ਜਾਣੀ ਹੈ, ਆਪਣੀ ਮਰਿਆਦਾ ਨੂੰ ਕਮਾਉਂਦੇ ਰਹਿਣਾ ਹੈ। ਇਹ ਸਾਰਾ ਕੁਛ ਸ਼ਬਦ ਨੇ ਹੀ ਆਪਣੇ ਆਪ ਅੱਗੇ ਸਾਨੂੰ ਮੰਜ਼ਿਲ 'ਤੇ ਲੈ ਜਾਣਾ ਹੈ। ਸਾਡੇ ਸਾਰਿਆਂ ਦੇ ਸਾਰੇ ਚੱਕਰ ਖੁੱਲ੍ਹੇ ਹੋਏ ਨੇ, ਸਭ ਦਾ ਦਸਵਾਂ ਦਵਾਰ ਖੁੱਲ੍ਹਾ ਹੋਇਆ ਗੁਰੂ ਪਿਆਰਿਓ। ਪਿਤਾ ਪਰਮੇਸ਼ਵਰ ਦਾ ਕੋਈ ਵੀ ਕੰਮ ਅੱਧਾ ਅਧੂਰਾ ਨਹੀਂ ਹੈ। ਪਿਤਾ ਪਰਮੇਸ਼ਵਰ ਨੇ ਜੋ ਕੀਤਾ ਸੰਪੂਰਨ ਕੀਤਾ ਔਰ ਵਿੱਚ ਬੈਠ ਗਏ ਜ਼ਿੰਮੇਵਾਰੀ ਲਈ। ਇਹ ਨਹੀਂ ਕਿ ਚੱਕਰ ਸਾਡੇ ਕੱਲ੍ਹ ਖੋਲ੍ਹਣਗੇ, ਅੱਧ 'ਚ ਖੋਲ੍ਹਣਗੇ, ਅਗਲੇ ਜਨਮ 'ਚ ਨਹੀਂ। ਸਾਡੇ ਚੱਕਰਾਂ ਦੇ ਉੱਤੇ ਸਾਡੇ ਕਰਮਾਂ ਦੀ ਮਲੀਨਤਾ ਆਈ ਹੋਈ ਹੈ। ਜਦੋਂ ਅਸੀਂ ਨਾਮ ਬਾਣੀ ਜਪਾਂਗੇ, ਪਿਤਾ ਪਰਮੇਸ਼ਵਰ ਨੇ ਸਾਨੂੰ ਜਪਜੀ ਸਾਹਿਬ 'ਚ ਦੱਸਿਆ ਹੋਇਆ ਹੈ, ਕਹਿੰਦੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੁਨ ਲਈਐ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕੱਪੜੇ ਨੂੰ ਸਾਬੁਨ ਦੇ ਨਾਲ ਧੋ ਸਕਦੇ ਹਾਂ, ਪਰ ਜਿਹੜੀ ਸਾਡੇ ਅੰਦਰ ਗੁਰੂ ਪਿਆਰਿਓ ਮਲੀਨਤਾ ਕਰਮਾਂ ਦੀ ਹੈ, ਉਸ ਨੂੰ ਸਿਰਫ ਨਾਮ ਹੀ ਧੋ ਸਕਦਾ ਹੈ, ਨਿਰੋਲ ਪਿਤਾ ਪਰਮੇਸ਼ਵਰ ਦਾ ਨਾਮ। ਤੋ ਇਸ ਕਰਕੇ ਅਸੀਂ ਵਿਚਲਿਤ ਨਹੀਂ ਹੋਣਾ ਕਿ ਵੀ ਸਾਡਾ ਆਹ ਚੱਕਰ ਖੁੱਲ੍ਹ ਗਿਆ, ਨਹੀਂ ਖੁੱਲ੍ਹਿਆ, ਕੁੰਡਲਨੀ ਜਾਗਰਤ ਕਿਸ ਤਰ੍ਹਾਂ ਕਰਨੀ ਹੈ। ਉਹ ਆਪਣੇ ਆਪ ਹੀ ਸੁਤੇ ਸਿੱਧ ਹੀ ਨਾਮ ਨੇ ਖੋਲ੍ਹ ਦੇਣੀ ਹੈ ਗੁਰੂ ਪਿਆਰਿਓ।
ਨਾਮ ਦੀ ਸ਼ਕਤੀ ਦੇ ਨਾਲ ਹੀ ਧਰਤੀ ਘੁੰਮ ਰਹੀ ਹੈ, ਬ੍ਰਹਿਮੰਡ ਚੱਲ ਰਹੇ ਹਨ, ਤਾਰੇ ਟਿਮਟਮਾ ਰਹੇ ਹਨ। ਧਰਤੀ ਤੋਂ ਬਹੁਤ ਬੇਅੰਤ ਬੇਅੰਤ ਵੱਡੇ ਤਾਰੇ ਹਨ ਜੋ ਆਕਾਸ਼ ਦੇ ਵਿੱਚ ਟਿਕੇ ਹੋਏ ਹਨ। ਉਹ ਸਿਰਫ ਨਾਮ ਦੇ ਸਿਰ 'ਤੇ, ਪਰਮਾਤਮਾ ਦੀ ਸ਼ਕਤੀ ਦੇ ਸਿਰ 'ਤੇ ਰੁਕੇ ਹੋਏ ਹਨ। ਅਤੇ ਸਾਡੇ ਚੱਕਰਾਂ ਦੀ ਤਾਂ ਕੋਈ ਮਸਲਾ ਹੀ ਨਹੀਂ। ਜੋ ਵੀ ਹੈ ਸਾਰਾ ਕੁਛ ਨਾਮ ਦੇ ਸਿਰ 'ਤੇ ਹੀ ਚੱਲ ਰਿਹਾ ਹੈ। ਨਾਮ ਨੇ ਹੀ ਸਾਨੂੰ ਪ੍ਰਕਾਸ਼ ਦੇਣਾ ਹੈ, ਨਾਮ ਨੇ ਹੀ ਸਾਡੀ ਕੁੰਡਲੀ ਜੋ ਜਾਗਰਤ ਅਸੀਂ ਕਹਿੰਦੇ, ਸਭ ਕੁਛ ਨਾਮ ਦੇ ਨਾਲ ਹੋਣਾ, ਪਿਤਾ ਪਰਮੇਸ਼ਰ ਦੇ ਨਾਮ ਨਾਲ। ਬੇਫਿਕਰੀ ਦੇ ਵਿੱਚ ਹੋ ਕੇ ਪਿਤਾ ਪਰਮੇਸ਼ਵਰ ਨੂੰ ਅੱਗੇ ਰੱਖ ਕੇ, ਅਰਦਾਸ ਬੇਨਤੀ ਲਗਾ ਕੇ, ਭਰੋਸਾ ਰੱਖ ਕੇ, ਰੂਟੀਨ ਦੇ ਵਿੱਚ ਰੋਜ਼ਾਨਾ ਨਾਮ ਜਪਦੇ ਰਹੋ, ਸਹਿਜਤਾ ਦੇ ਵਿੱਚ ਆ ਕੇ, ਔਰ ਪਿਤਾ ਪਰਮੇਸ਼ਵਰ ਨੇ ਸਾਡੇ 'ਤੇ ਮਿਹਰ ਕਿਰਪਾ ਕਰ ਦੇਣੀ ਹੈ। ਕੋਸ਼ਿਸ਼ ਕਰੋ ਜੋ ਅੰਮ੍ਰਿਤ ਵੇਲੇ ਦੀਆਂ ਸਾਨੂੰ ਪੰਜ ਬਾਣੀਆਂ ਦਿੱਤੀਆਂ ਹਨ, ਉਹ ਨਿਤਨੇਮ ਪਹਿਲਾਂ ਸਿਮਰਨ ਕਰਨਾ ਹੈ, ਫਿਰ ਨਿਤਨੇਮ ਕਰਨਾ ਹੈ, ਉਸ ਤੋਂ ਬਾਅਦ ਫਿਰ ਜਪਜੀ ਸਾਹਿਬ ਦੀ ਬਾਣੀ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਪੜ੍ਹ ਸਕੋ ਉਹ ਕੋਸ਼ਿਸ਼ ਕਰਨੀ ਹੈ ਦੁਪਹਿਰ ਦੇ ਬਾਰਾਂ ਵਜੇ ਤੋਂ ਪਹਿਲਾਂ, ਕਿਉਂਕਿ ਅੰਮ੍ਰਿਤ ਵੇਲੇ ਦੀ ਬਾਣੀ ਹੈ ਗੁਰੂ ਪਿਆਰਿਓ। ਅੰਮ੍ਰਿਤ ਵੇਲੇ ਦੀ ਬਾਣੀ ਕੋਸ਼ਿਸ਼ ਕਰਨੀ ਹੈ ਬਾਰਾਂ ਵਜੇ ਤੋਂ ਪਹਿਲਾਂ ਜਿੰਨੇ ਜਪਜੀ ਸਾਹਿਬ ਦੇ ਪਾਠ ਹੋ ਜਾਣ। ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਕਿ ਕਿੰਨਾ ਕੀ ਆਨੰਦ ਬਣ ਰਿਹਾ ਹੈ। ਪਰ ਸਹਿਜ ਦੇ ਵਿੱਚ ਆ ਕੇ ਕਰਨਾ ਹੈ, ਗੁਰੂ ਸਾਹਿਬ ਨੂੰ ਅੱਗੇ ਰੱਖ ਕੇ ਚੱਲਣਾ ਹੈ। ਗੁਰੂ ਸਾਹਿਬ ਨੂੰ ਨਹੀਂ ਯਾਦ ਕਰਾਂਗੇ, ਜ਼ਿਆਦਾ ਸਿਮਰਨ, ਜ਼ਿਆਦਾ ਬਾਣੀਆਂ ਪੜ੍ਹਾਂਗੇ, ਦਸਮ ਦੀਆਂ ਬਾਣੀਆਂ ਜ਼ਿਆਦਾ ਪੜ੍ਹਾਂਗੇ, ਅਵਸਥਾ ਨਹੀਂ ਬਣੀ ਹੋਈ, ਊਰਜਾ ਜ਼ਿਆਦਾ ਬਣ ਜਾਏਗੀ, ਫਿਰ ਵਿਚਲਿਤ ਹੋ ਜਾਓਗੇ, ਝਟਕੇ ਲੱਗਣਗੇ, ਕੋਈ ਗਲਤ ਚੀਜ਼ਾਂ ਅੱਗੇ ਆ ਜਾਣਗੀਆਂ, ਮਾਮਲਾ ਗੜਬੜ ਹੋ ਜਾਏਗਾ। ਸਹਿਜਤਾ ਦੇ ਵਿੱਚ ਚੱਲੋ, ਡੇਢ ਦੋ ਸਾਲ ਦਾ ਸਮਾਂ ਦਿਓ ਅਵਸਥਾ ਬਣਨ ਨੂੰ, ਆਰਾਮ ਨਾਲ ਹੌਲੀ ਹੌਲੀ ਅਵਸਥਾ ਬਣਨ ਦਿਓ, ਕੋਈ ਕਾਹਲ ਨਾ ਕਰੋ, ਜਲਦਬਾਜ਼ੀ ਨਾ ਕਰੋ ਬਿਲਕੁਲ ਵੀ। ਜੋ ਵੀ ਦੁੱਖ ਤਕਲੀਫ ਆਵੇ ਨਾਮ ਜਪਦਿਆਂ, ਉਹ ਪਿਤਾ ਪਰਮੇਸ਼ਵਰ ਨੂੰ ਅਰਦਾਸ ਬੇਨਤੀ ਲਗਾਓ ਜਪਦੇ ਹੋਏ ਕਿ ਮਹਾਰਾਜ ਇਹ ਦੁੱਖ ਤਕਲੀਫ ਦਾਸ ਨੂੰ ਆ ਰਹੀ ਹੈ, ਡਰ ਲੱਗ ਰਿਹਾ ਹੈ, ਝਟਕੇ ਲੱਗ ਰਹੇ ਹਨ, ਜੋ ਵੀ ਦਿੱਕਤ ਆਵੇ ਉਹ ਗੁਰੂ ਨਾਨਕ ਪਾਤਸ਼ਾਹ ਨਾਲ ਨਾਲ ਉਸ ਚੀਜ਼ ਦਾ ਨਿਵਾਰਨ ਕਰਦੇ ਹਨ। ਗੁਰੂ ਪਿਆਰਿਓ, ਜਦੋਂ ਸਾਡੀ ਅੱਗੇ ਚੱਲ ਕੇ ਦ੍ਰਿਸ਼ਟੀ ਖੁੱਲ੍ਹੇਗੀ, ਅਵਸਥਾ ਬਣੇਗੀ, ਉਸ ਨੂੰ ਸੰਭਾਲਣਾ ਇੰਨਾ ਸੌਖਾ ਨਹੀਂ ਹੁੰਦਾ। ਸਾਡੇ ਲਈ ਬਹੁਤ ਨਵੀਂ ਸਾਰੀ ਗੱਲਬਾਤ ਹੋਏਗੀ।
ਉੱਥੇ ਸਾਨੂੰ ਹਮੇਸ਼ਾ ਪਿਤਾ ਪਰਮੇਸ਼ਵਰ ਨੂੰ ਅੱਗੇ ਰੱਖ ਕੇ ਚੱਲਣਾ ਪਏਗਾ, ਆਪਣੀ ਅਵਸਥਾ ਨੂੰ ਗੁਪਤ ਰੱਖਣਾ ਪਏਗਾ। ਕੁਝ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਜਦੋਂ ਸਾਨੂੰ ਕੋਈ ਅਵਸਥਾ ਮਿਲ ਜਾਂਦੀ ਹੈ, ਅਸੀਂ ਕਿਸੇ ਦੀ ਕੋਈ ਅਰਦਾਸ ਬੇਨਤੀ ਨਹੀਂ ਲਗਾਉਣੀ ਹੁੰਦੀ। ਬਹੁਤ ਵਾਰ ਸਾਡੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡਾ ਜਿਹੜਾ ਰਿਸ਼ਤੇਦਾਰ ਹੈ ਨਾਮ ਸਿਮਰਨ ਜਪਦਾ ਹੈ, ਉਸ ਦੀ ਅਵਸਥਾ ਬਣ ਗਈ ਹੈ। ਨਾਨਕ ਦੁਖੀਏ ਸਭ ਸੰਸਾਰ, ਸਾਰੇ ਸਾਡੇ ਕੋਲ ਆਉਣੇ ਸ਼ੁਰੂ ਹੋ ਜਾਂਦੇ ਹਨ ਕਿ ਜੀ ਸਾਡੀ ਅਰਦਾਸ ਕਰ ਦਿਓ, ਸਾਡੇ ਬੱਚੇ ਦੀ ਅਰਦਾਸ ਕਰ ਦਿਓ। ਉਹ ਬਿਲਕੁਲ ਨਹੀਂ ਕਰਨੀ ਗੁਰੂ ਪਿਆਰਿਓ, ਇਸ ਗੱਲ ਦਾ ਅਸੀਂ ਧਿਆਨ ਰੱਖਣਾ ਹੈ। ਜਦੋਂ ਤੱਕ ਸਾਨੂੰ ਪਿਤਾ ਪਰਮੇਸ਼ਵਰ ਵੱਲੋਂ ਹੁਕਮ ਨਾ ਹੋ ਜਾਵੇ ਕਿ ਹਾਂ ਹੁਣ ਤੁਸੀਂ ਵੰਡਣਾ ਸ਼ੁਰੂ ਕਰੋ, ਉਹਦੇ 'ਚ ਸਾਨੂੰ ਬਹੁਤ ਸਾਰੀਆਂ ਦੁੱਖ ਤਕਲੀਫਾਂ ਆ ਸਕਦੀਆਂ ਨੇ, ਸਾਡੀ ਅਵਸਥਾ ਜਾ ਸਕਦੀ ਹੈ, ਬਹੁਤ ਸਾਰੀ ਨੈਗੇਟਿਵ ਊਰਜਾ ਸਾਡੇ ਵੱਲ ਅਟਰੈਕਟ ਹੋ ਸਕਦੀ ਹੈ। ਇਹਨਾਂ ਚੀਜ਼ਾਂ ਦੇ ਨਾਲ ਨਾਲ ਅਸੀਂ ਪਹਿਰੇ ਸਿੱਧ ਕਰਨੇ ਹੁੰਦੇ ਹਨ। ਜਦੋਂ ਇਸ ਪਾਸੇ ਚੱਲਣਾ ਹੈ, ਤੁਰਨਾ ਹੈ, ਫਿਰ ਸਾਨੂੰ ਪਹਿਰੇ ਬੜੇ ਜ਼ਰੂਰੀ ਨੇ। ਗੁਰੂ ਨਾਨਕ ਪਾਤਸ਼ਾਹ ਨੂੰ ਅੱਗੇ ਰੱਖ ਕੇ ਪਹਿਰੇ ਸਿੱਧ ਕੀਤੇ ਜਾਣ। ਮੂਲ ਮੰਤਰ ਤਾਤੀ ਵਾਉ ਨਾ ਲੱਗੇ, ਦੋਨਾਂ ਸ਼ਬਦਾਂ ਨੂੰ ਸੁਮੇਲ ਕਰਕੇ ਬਹੁਤ ਜ਼ਿਆਦਾ ਵਧੀਆ ਹੁੰਦਾ, ਜਿਸ ਦੇ ਵਿੱਚ ਬ੍ਰਹਮ ਗਿਆਨ ਹੈ ਔਰ ਸ਼ਕਤੀ ਦੋਨੋਂ ਹਨ। ਸਾਡੀ ਰੱਖਿਆ ਹੁੰਦੀ ਹੈ। ਦੋਨਾਂ ਦੀਆਂ ਇੱਕੀ ਮਾਲਾ ਕਰ ਲੈਣੀਆਂ ਚਾਹੀਦੀਆਂ ਹਨ। ਥੋੜ੍ਹਾ ਸਮਾਂ ਲੱਗ ਜਾਂਦਾ ਹੈ ਇਸ ਚੀਜ਼ ਨੂੰ, ਪਰ ਇਹ ਬਹੁਤ ਜ਼ਿਆਦਾ ਅੱਛਾ ਹੈ ਪਹਿਰੇ ਸਿੱਧ ਕਰਨੇ ਹੋਣ ਤਾਂ। ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਸ ਦੀ ਮਰਜ਼ੀ ਉਹ ਪਹਿਰੇ ਸਿੱਧ ਕਰ ਸਕਦੇ ਹਨ। ਪਹਿਰੇ ਸਿੱਧ ਕਰਨ ਦੇ ਨਾਲ ਇਹ ਹੁੰਦਾ ਹੈ ਕਿ ਜਦੋਂ ਸਾਡੀ ਅਵਸਥਾ ਬਣਦੀ ਹੈ, ਅਸੀਂ ਨਾਮ ਸਿਮਰਨ ਦੇ ਵਿੱਚ ਬੈਠੇ ਹੋਵਾਂਗੇ, ਜਦੋਂ ਸਾਨੂੰ ਪਿਤਾ ਪਰਮੇਸ਼ਵਰ ਨੇ ਬ੍ਰਹਮੰਡਾਂ ਦੀਆਂ ਸੈਰਾਂ ਕਰਾਉਣੀਆਂ ਹਨ, ਫਿਰ ਸਾਡੇ ਨਾਲ ਪਿਤਾ ਪਰਮੇਸ਼ਵਰ ਦੀ ਊਰਜਾ, ਐਨਰਜੀ ਇੱਕ ਗਾਈਡ ਦਾ ਕੰਮ ਕਰਦੀ ਹੈ। ਸਾਡੇ ਨਾਲ ਪਿਤਾ ਪਰਮੇਸ਼ਵਰ ਦਾ ਇੱਕ ਅੰਸ਼ ਚੱਲਦਾ ਹੈ। ਜਿਸ ਤਰ੍ਹਾਂ ਸਾਡਾ ਸਰੀਰ ਦੇ ਵਿੱਚੋਂ ਇੱਕ ਅੰਸ਼ ਨਿਕਲ ਕੇ ਟਰੈਵਲ ਕਰੇਗਾ। ਬਹੁਤ ਸਾਰੇ ਗੁਰੂ ਪਿਆਰਿਆਂ ਨੂੰ ਇਸ ਤਰ੍ਹਾਂ ਲੱਗਦਾ ਹੈ ਜਾਂ ਬਹੁਤ ਵਾਰੀ ਗਲਤ ਇਨਫੋਰਮੇਸ਼ਨ ਮਿਲੀ ਹੁੰਦੀ ਹੈ, ਉਹ ਕਹਿੰਦੇ ਜੀ ਸਾਡੇ ਸਰੀਰ 'ਚੋਂ ਆਤਮਾ ਨਿਕਲ ਕੇ ਟਰੈਵਲ ਕਰਦੀ ਹੈ। ਗੁਰੂ ਪਿਆਰਿਓ, ਜੇ ਆਤਮਾ ਨਿਕਲ ਜਾਏਗੀ ਤਾਂ ਸਾਡਾ ਸਰੀਰ ਉੱਥੇ ਹੀ ਡਿੱਗ ਪਵੇਗਾ। ਸਾਡੇ ਸਰੀਰ ਦੇ ਵਿੱਚ ਹਰ ਕਿਸੇ ਦੇ ਛੇ ਅੰਸ਼ ਹੁੰਦੇ ਹਨ, ਉਹਨਾਂ ਦੇ ਵਿੱਚੋਂ ਇੱਕ ਅੰਸ਼ ਨਿਕਲਦਾ ਹੈ ਜੋ ਬਾਹਰ ਟਰੈਵਲ ਕਰਨ ਲਈ ਜਾਂਦਾ ਹੈ, ਬ੍ਰਹਮੰਡਾਂ ਦੀ ਸੈਰ ਕਰਦਾ ਹੈ। ਉਸ ਨੂੰ ਪਿਤਾ ਪਰਮੇਸ਼ਵਰ ਦੀ ਜੋ ਸਾਡੇ ਨਾਲ ਊਰਜਾ ਚੱਲ ਰਹੀ ਹੈ, ਉਹ ਗਾਈਡ ਦੇ ਤੌਰ 'ਤੇ ਨਾਲ ਸਾਡੀ ਮਦਦ ਕਰਦੀ ਹੈ, ਸਾਨੂੰ ਬ੍ਰਹਮੰਡਾਂ ਦੇ ਵਿੱਚ ਲੈ ਕੇ ਜਾਂਦੀ ਹੈ ਔਰ ਸਾਨੂੰ ਫਿਰ ਵਾਪਸ ਸਹੀ ਸਲਾਮਤ ਸਾਡੇ ਸਰੀਰ ਦੇ ਅੰਦਰ ਫਿਰ ਉਸ ਅੰਸ਼ ਨੂੰ ਐਂਟਰ ਕਰਾਉਂਦੀ ਹੈ।
ਜੇ ਸਾਡੇ ਕੋਲੇ ਨਾਮ ਸਿਮਰਨ ਨਹੀਂ ਹੋਏਗਾ, ਅਸੀਂ ਯੋਗ ਸਾਧਨਾ ਦੇ ਰਾਹੀਂ ਸਰੀਰ ਨੂੰ ਸਾਧ ਕੇ, ਸਵਾਸਾਂ ਨੂੰ ਉੱਪਰ ਚੜ੍ਹਾ ਚੜ੍ਹਾ ਕੇ ਅਸੀਂ ਦਸਵਾਂ ਦਵਾਰ ਖੋਲ੍ਹ ਲੈਂਦੇ ਹਾਂ, ਸਾਨੂੰ ਬਹੁਤ ਸਾਰੀਆਂ ਕੰਪਲੀਕੇਸ਼ਨਸ ਹੋਣਗੀਆਂ। ਉੱਥੇ ਸਾਡੇ ਨਾਲ ਰੱਖਿਆ ਕਰਨ ਵਾਸਤੇ ਕੋਈ ਨਹੀਂ ਹੋਏਗਾ ਸਿਵਾਏ ਰਿੱਧੀਆਂ ਸਿੱਧੀਆਂ ਦੇ, ਦੇਵੀ ਦੇਵਤਿਆਂ ਦੇ। ਉਹ ਦੇਵੀ ਦੇਵਤੇ ਜੋ ਨੇ, ਉਹ ਤੁਸੀਂ ਸਮਾਨ ਉਹਨਾਂ ਨੂੰ ਦੇਈ ਜਾਓਗੇ ਅਤੇ ਉਹ ਤੁਹਾਡਾ ਥੋੜ੍ਹਾ ਬਹੁਤਾ ਮਦਦ ਕਰਦੇ ਹਨ, ਜ਼ਿਆਦਾ ਮਦਦ ਨਹੀਂ ਕਰਦੇ, ਕਿਉਂਕਿ ਸਭ ਮੋਹ ਮਾਇਆ ਦੇ ਵਿੱਚ ਹਨ। ਇਸ ਲਈ ਪਿਤਾ ਪਰਮੇਸ਼ਵਰ ਦੇ ਚਰਨੀ ਲੱਗ ਕੇ ਨਾਮ ਬਾਣੀ ਜਪ ਕੇ ਹੀ ਇੱਥੋਂ ਤੱਕ ਪਹੁੰਚਿਆ ਜਾਵੇ ਤਾਂ ਉਹ ਜ਼ਿਆਦਾ ਬਿਹਤਰ ਹੈ। ਉਸ ਦੇ ਵਿੱਚ ਸਾਡੀ ਅੱਗੇ ਰੱਖਿਆ ਵੀ ਹੋਏਗੀ, ਸਾਨੂੰ ਸਬਰ ਸੰਤੋਖ ਵੀ ਮਿਲੇਗਾ ਔਰ ਅਸੀਂ ਸੱਚਖੰਡ ਤੱਕ ਪਹੁੰਚ ਵੀ ਸਕਾਂਗੇ। ਔਰ ਜੇ ਅਸੀਂ ਯੋਗ ਸਾਧਨਾ ਦੇ ਰਾਹੀਂ ਪਹੁੰਚਦੇ ਹਾਂ, ਫਿਰ ਅਸੀਂ ਜ਼ਿਆਦਾ ਤੋਂ ਜ਼ਿਆਦਾ, ਜੇ ਅਸੀਂ ਬਹੁਤ ਵੱਡੀ ਛਾਲ ਮਾਰਾਂਗੇ ਤਾਂ ਤ੍ਰਿਕੁਟੀ ਤੱਕ ਪਹੁੰਚ ਸਕਦੇ ਹਾਂ, ਉਹ ਵੀ ਬਹੁਤ ਸਾਰੀਆਂ ਕੰਪਲੀਕੇਸ਼ਨਸ ਦੇ ਨਾਲ। ਔਰ ਉਹਦੇ 'ਚ ਉਲਟਾ ਸਾਨੂੰ ਹੰਕਾਰ ਹੋਏਗਾ, ਸ਼ਕਤੀ ਪੂਜਾ ਦੇ ਵਿੱਚ ਆ ਗਏ ਅਸੀਂ, ਕਿਉਂਕਿ ਸ਼ਕਤੀ ਦੇ ਵਿੱਚ ਭਗਤੀ ਨਹੀਂ ਹੈ, ਭਗਤੀ ਦੇ ਵਿੱਚ ਸ਼ਕਤੀ ਅਤੇ ਸਬਰ ਸੰਤੋਖ ਹੈ। ਸ਼ਕਤੀ ਦੇ ਵਿੱਚ ਅਗਿਆਨਤਾ ਹੈ, ਹੰਕਾਰ ਹੈ, ਗੁੱਸਾ ਕ੍ਰੋਧ ਹੈ, ਤੇਰ ਮੇਰ ਹੈ। ਤੋ ਇਸ ਕਰਕੇ ਗੁਰੂ ਪਿਆਰਿਓ, ਸਾਨੂੰ ਜੋ ਗੁਰੂ ਨਾਨਕ ਪਾਤਸ਼ਾਹ ਨੇ ਫਲਸਫਾ ਦਿੱਤਾ ਹੈ, ਇਹ ਕੁੱਲ ਕਾਇਨਾਤ ਲਈ ਹੈ। ਇਹ ਸਿੱਖਾਂ ਨੂੰ ਇਹ ਸਮਝਣ ਦੀ ਗਲਤੀ ਨਹੀਂ ਕਰਨੀ ਚਾਹੀਦੀ ਕਿ ਗੁਰੂ ਨਾਨਕ ਪਾਤਸ਼ਾਹ ਸਿਰਫ ਸਿੱਖਾਂ ਦੇ ਹਨ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿੱਖਾਂ ਦੇ ਹਨ। ਨਹੀਂ, ਇਹ ਕੁੱਲ ਕਾਇਨਾਤ ਦੇ ਹਨ, ਆਦਿ ਗੁਰੂ ਹਨ, ਅੱਜ ਦੇ ਨਹੀਂ ਹਨ। ਪਰ ਇਹ ਸਾਡੀ ਅਗਿਆਨਤਾ ਹੈ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਰਫ ਸਿੱਖਾਂ ਦਾ ਮੰਨ ਰਹੇ ਹਾਂ। ਇਹ ਸਿੱਖਣ ਵਾਲਿਆਂ ਦਾ ਹੈ, ਜੋ ਸਿੱਖਣਾ ਚਾਹੁੰਦੇ ਹਨ, ਜੋ ਇਸ ਰਸਤੇ 'ਤੇ ਚੱਲਣਾ ਚਾਹੁੰਦੇ ਹਨ, ਇਹ ਉਹਨਾਂ ਦਾ ਹੈ ਗੁਰੂ ਪਿਆਰਿਓ। ਸੋ ਇਸ ਕਰਕੇ ਸ਼ਬਦ ਦੀ ਆਰਾਧਨਾ ਕਰਦੇ ਹੋਏ, ਸਹਿਜ ਮਤੇ ਦੇ ਵਿੱਚ ਅਰਦਾਸ ਬੇਨਤੀਆਂ ਕਰਦੇ ਹੋਏ ਇਸ ਰਸਤੇ 'ਤੇ ਚੱਲਣਾ ਹੈ, ਤਾਂ ਜੋ ਸਾਨੂੰ ਕਿਸੇ ਤਰ੍ਹਾਂ ਦੀਆਂ ਕੰਪਲੀਕੇਸ਼ਨਸ ਨਾ ਆਉਣ। ਜਦੋਂ ਸਾਡੀ ਅਵਸਥਾ ਬਣਨੀ ਸ਼ੁਰੂ ਹੋ ਜਾਏ, ਉਸ ਅਵਸਥਾ ਨੂੰ ਸੌ ਪਰਸੈਂਟ ਗੁਪਤ ਰੱਖਣਾ ਹੈ। ਕਿਸੇ ਨਾਲ ਸਾਂਝ ਨਹੀਂ ਕਰਨੀ, ਕਿਤੇ ਆਉਣਾ ਜਾਣਾ ਨਹੀਂ ਫਾਲਤੂ, ਕਿਸੇ ਸਾਧੂ ਮਹਾਤਮਾ ਕੋਲ ਨਹੀਂ ਜਾਣਾ। ਉੱਥੇ ਬਹੁਤ ਚੀਜ਼ਾਂ ਜਿਹੜੀਆਂ ਗੜਬੜ ਹੋ ਜਾਂਦੀਆਂ ਨੇ। ਸਾਡਾ ਪ੍ਰਕਾਸ਼ਮਈ ਔਰਾ ਦੂਰੋਂ ਪਕੜ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿਸ ਤਰ੍ਹਾਂ ਰਾਤ ਨੂੰ ਘਰ ਦੇ ਬਾਹਰ ਬੱਲਬ ਜਗਦਾ ਹੋਏ, ਉਹ ਬੱਲਬ ਦੇ ਉੱਤੇ ਬਹੁਤ ਸਾਰੇ ਮੱਛਰ, ਮੱਖੀਆਂ, ਛਿਪਕਲੀਆਂ ਆ ਜਾਂਦੀਆਂ ਹਨ। ਇੱਦਾਂ ਹੀ ਜਦੋਂ ਸਾਡਾ ਔਰਾ ਪ੍ਰਕਾਸ਼ਮਈ ਹੋਣਾ ਸ਼ੁਰੂ ਹੋ ਜਾਂਦਾ ਹੈ, ਫਿਰ ਸਾਡੇ ਉੱਤੇ ਬਹੁਤ ਸਾਰੀਆਂ ਚੀਜ਼ਾਂ, ਨੈਗੇਟਿਵ ਊਰਜਾ ਵੀ ਆ ਜਾਂਦੀਆਂ ਹਨ, ਕੋਈ ਗਤੀ ਕਰਾਉਣ ਵਾਲੇ ਆ ਜਾਂਦੇ ਹਨ, ਕੋਈ ਸਾਡਾ ਪ੍ਰਕਾਸ਼ ਊਰਜਾ ਚੋਰੀ ਕਰਨ ਲਈ ਆ ਜਾਂਦੇ ਹਨ। ਇਸ ਲਈ ਉਸ ਸਮੇਂ ਆਪਣੇ ਆਪ ਨੂੰ ਗੁਪਤ ਰੱਖੀਦਾ ਹੈ ਔਰ ਪਹਿਰੇ ਸਿੱਧ ਕਰਨੇ ਇਸ ਲਈ ਜ਼ਰੂਰੀ ਹਨ ਕਿ ਉਹ ਪਹਿਰੇ ਸਾਡੀ ਰੱਖਿਆ ਕਰਦੇ ਹਨ।
ਇਹ ਬਹੁਤ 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 ਵੱਡੀ ਪ੍ਰਾਪਤੀ ਹੁੰਦੀ ਹੈ। ਇਹਨੂੰ ਬਿਲਕੁਲ ਵੀ ਆਪਾਂ ਅੰਡਰ ਐਸਟੀਮੇਟ ਕਰਕੇ ਨਾ ਚੱਲੀਏ ਗੁਰੂ ਪਿਆਰਿਓ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ ਤੇ ਮਿਹਰ ਕਰਨ, ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਸਾਨੂੰ ਸਾਰਿਆਂ ਨੂੰ। ਸੋ ਇਹ ਹੈ ਗੁਰੂ ਪਿਆਰਿਓ ਜੋ ਅਵਸਥਾ ਦੀ ਗੱਲ ਹੈ, ਤਰਕੁਟੀ ਦੀ ਗੱਲ ਹੈ, ਜਾਂ ਸਾਡੇ ਚੱਕਰਾਂ ਦੀ ਗੱਲ ਹੈ, ਜਾਂ ਕੁੰਡਲਨੀ ਜਾਗਰਤ ਦੀ ਗੱਲ ਹੈ, ਉਹ ਸਾਡੇ ਸਾਰੇ ਚੱਕਰ ਸਭ ਕੁਝ ਖੁੱਲ੍ਹਾ ਹੋਇਆ ਹੈ, ਸਿਰਫ ਮਲੀਨਤਾ ਹੈ। ਜਦੋਂ ਸਾਫ਼ ਹੋ ਜਾਏਗੀ, ਇਹੀ ਚੱਕਰ ਸਾਡੇ ਐਕਟੀਵੇਟ ਹੋ ਜਾਣਗੇ, ਇਹੀ ਕੁੰਡਲਨੀ ਸਾਡੀ ਜਾਗਰਤ ਹੋ ਜਾਏਗੀ। ਉਹ ਜਾਗਰਤ ਹੈ, ਬਸ ਉਹ ਐਕਟਿਵ ਹੋ ਜਾਏਗੀ ਜਦੋਂ ਉਹਦੇ ਤੋਂ ਮੈਲ ਉਤਰ ਗਈ। ਠੀਕ ਹੈ ਗੁਰੂ ਪਿਆਰਿਓ, ਦਾਸ ਨੂੰ ਇਜਾਜ਼ਤ ਦਿਓ, ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ। ਦਾਸ ਉਮੀਦ ਕਰਦਾ ਹੈ ਬਹੁਤ ਸਾਰੀਆਂ ਗੱਲਾਂ ਦਾ ਗਿਆਨ ਹੋਇਆ ਹੋਏਗਾ। ਵਾਹਿਗੁਰੂ ਪਿਤਾ ਪਰਮੇਸ਼ਵਰ ਹੋਰ ਮਿਹਰ ਕਿਰਪਾ ਕਰਨ ਸਾਡੇ ਤੇ, ਸਾਨੂੰ ਸਭ ਨੂੰ ਆਪਣੇ ਚਰਨੀ ਲਾਉਣ, ਸਾਡਾ ਮਾਰਗਦਰਸ਼ਨ ਕਰਨ, ਸਾਨੂੰ ਸੋਝੀ ਦੇਣ। ਦਾਸ ਨੂੰ ਆਗਿਆ ਬਖਸ਼ੋ ਗੁਰੂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।